ਪਲੱਸ 1 ਵਿੱਚ ਪੜ੍ਹਦੇ ਦੋ ਦੋਸਤਾਂ ਵੱਲੋਂ ਇਕੱਠੇ ਰਲ ਕੇ ਪਹਿਲਾਂ ਪੀਤੀ ਸ਼ਰਾਬ ਅਤੇ ਫਿਰ ਉਸ ਦੇ ਵਿੱਚ ਸਲਫਾਸ ਦੀਆਂ ਗੋਲੀਆਂ ਮਿਲਾ ਕੇ ਪੀਤੀ। ਇੱਕ ਦੀ ਮੌਤ, ਇੱਕ ਜੇਰੇ ਇਲਾਜ ਬਠਿੰਡਾ ਦੇ ਏਮਜ਼ ਹਸਪਤਾਲ ਵਿਖੇ। ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੌਰਿਆਣਾ ਦਾ। ਇਸ ਨੂੰ ਲੈ ਕੇ ਥਾਣਾ ਤਲਵੰਡੀ ਸਾਬੋ ਦੇ ਇੰਚਾਰਜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਇੱਕ ਸੂਚਨਾ ਮਿਲੀ ਕਿ ਕੌਰਿਆਣਾ ਪਿੰਡ ਦੇ ਵਿੱਚ ਦੋ ਦੋਸਤ ਜੋ ਪਹਿਲਾਂ ਇਕੱਠੇ ਪੜ੍ਹਦੇ ਸਨ ਅਤੇ ਪਿੱਛੇ ਜਿਹੇ ਇਹਨਾਂ ਦੀ ਆਪਸ ਵਿੱਚ ਅਣਬਣ ਹੋ ਗਈ ਸੀ ਅਤੇ ਹੁਣ ਇਹ ਪਲੱਸ 1 ਦੇ ਵਿੱਚ ਦੋਨੇ ਹੀ ਆਪਣਾ ਇਕੱਠੇ ਪੜ੍ਹਦੇ ਹਨ ਤੇ ਇਹਨਾਂ ਵੱਲੋਂ ਪਹਿਲਾਂ ਰਲ ਕੇ ਸ਼ਰਾਬ ਪੀਤੀ ਗਈ ਤੇ ਫਿਰ ਉਸ ਦੇ ਵਿੱਚ ਸਲਫਾਸ ਦੀਆਂ ਗੋਲੀਆਂ ਮਿਲਾ ਕੇ ਇਹਨਾਂ ਵੱਲੋਂ ਪੀ ਲਈਆਂ ਗਈਆਂ। ਤਾਂ ਜਿਸ ਨੂੰ ਲੈ ਕੇ ਥਾਣਾ ਤਲਵੰਡੀ ਸਾਬੋ ਵਿਖੇ ਜਿਹੜਾ ਨੌਜਵਾਨ ਹਜੇ ਤੱਕ ਜੇਰੇ ਇਲਾਜ ਹੈ, ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਲੇਕਿਨ ਹਜੇ ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਦੋਨਾਂ ਨੇ ਇਕੱਠੇ ਹੀ ਆਪਣਾ ਸਲਫਾਸ ਦੀਆਂ ਗੋਲੀਆਂ ਮਿਲਾਈਆਂ ਸਨ ਸ਼ਰਾਬ ਦੇ ਵਿੱਚ ਤੇ ਦੋਨਾਂ ਨੇ ਇਕੱਠੇ ਹੀ ਪੀਤੀਆਂ। ਇੱਕ ਨੇ ਜ਼ਿਆਦਾ ਪੀ ਲਈ, ਜਿਸ ਦੇ ਨਾਲ ਉਸਦੀ ਮੌਤ ਹੋ ਗਈ ਤੇ ਦੂਜਾ ਜੇਰੇ ਇਲਾਜ ਏਮਜ਼ ਹਸਪਤਾਲ ਵਿਖੇ ਦਾਖਲ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਇਸ ਸੰਬੰਧੀ ਥਾਣਾ ਤਲਵੰਡੀ ਸਾਬੋ ਦੇ SHO ਇਸ ਮਾਮਲੇ ਨੂੰ ਲੈ ਕੇ।
ਇਹ ਜੀ ਆਪਣਾ ਜਿਹੜੇ ਜਸਵਿੰਦਰ ਸਿੰਘ ਪੁੱਤਰ ਜਗਜੀਤ ਸਿੰਘ ਕੌਰੇ ਵਾਲਾ, ਇਹਦਾ ਲੜਕਾ ਅਰਸ਼ਦੀਪ ਸਿੰਘ, ਉਮਰ ਕਰੀਬ 16-17 ਸਾਲ। ਇਹ ਤੇ ਇਹਦਾ ਦੋਸਤ ਜਿਹੜਾ ਲਵਪ੍ਰੀਤ ਸਿੰਘ, ਇਹਨਾਂ ਨੇ ਮਿਤੀ 25/10 ਨੂੰ ਮਤਲਬ ਕੋਈ ਪਹਿਲਾਂ ਡਰਿੰਕ ਕੀਤੀ, ਫਿਰ ਡਰਿੰਕ ਦੇ ਵਿੱਚ ਮਿਲਾ ਕੇ ਸਪਰੇ ਆਪਣਾ ਦੂਜਾ ਸਲਫਾਸ ਜ਼ਹਿਰੀਲੀ ਦਵਾਈ ਉਹ ਪਾ ਕੇ ਮਤਲਬ ਪੀ ਲਈ ਸੀਗੀ। ਉਹਦੀ ਕੱਲ੍ਹ ਸੁਬਾਹ ਡੈਥ ਹੋ ਗਈ ਸੀਗੀ ਆਪਣਾ ਜਿਹੜਾ ਅਰਸ਼ਦੀਪ ਸਿੰਘ ਦੀ। ਤੇ ਅਰਸ਼ਦੀਪ ਦੇ ਪਿਤਾ ਦੇ ਬਿਆਨ ਤੇ ਜਿਹੜਾ ਹੈਗਾ ਲਵਪ੍ਰੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ। ਮੁਕੱਦਮਾ ਨੰਬਰ 262 ਅੰਡਰ ਸੈਕਸ਼ਨ 108 BNS, ਮਿਤੀ 28/10/2025। ਅੱਜ ਜਿਹੜਾ ਲਾਸ਼ ਦਾ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕਰ ਰਹੇ ਆ। ਤੇ ਜਿਹੜਾ ਲਵਪ੍ਰੀਤ ਸਿੰਘ ਹੈ, ਉਹ ਵੀ ਐਡਮਿਟ ਹੈ, ਉਹਨੇ ਘੱਟ ਪੀਤੀ ਸੀਗੀ ਤੇ ਉਹਦੇ ਆਪਣਾ ਤਫਤੀਸ਼ ਜਾਰੀ ਹੈ ਬਸ।
ਕੋਈ ਦੋਸਤ ਸੀ ਇਹ ਦੋਵੇਂ ਆਪਸ ਵਿੱਚ ਜੀ?
ਦੋਸਤ ਸੀਗੇ, ਹੁਣ ਥੋੜੇ ਸਮੇਂ ਤੋਂ ਮਤਲਬ ਇਹਨੇ ਦੱਸਿਆ ਵੀ ਆਪਸ ਵਿੱਚ ਅਣਬਣ ਹੋ ਗਈ ਸੀਗੀ ਬਈ ਦੀ ਉਸ ਟਾਈਮ।
ਇਹ ਮਤਲਬ ਦੋਸਤ ਨੇ ਦੋਸਤ ਨੂੰ ਮਤਲਬ ਸਪਰੇਅ ਕਰਾਈ ਹੈ, ਮਤਲਬ ਕਿ ਸਲਫਾਸ ਪਈ?
ਗੱਲ ਤਾਂ ਇਹੀ ਦੋਨਾਂ ਨੇ ਰਲ ਕੇ, ਮਤਲਬ ਇੱਕ ਨੇ ਵੱਧ ਪੀ ਲਈ, ਇੱਕ ਨੇ ਘੱਟ ਹੈ, ਜਿਹੜੇ ਨੇ ਵੱਧ ਪੀਤੀ ਸੀ ਉਹਦੀ ਡੈਥ ਹੋ ਗਈ। ਦੂਜਾ ਹਜੇ ਜੇਰੇ ਇਲਾਜ ਆਪਣਾ ਏਮਜ਼ ਹਸਪਤਾਲ ਬਠਿੰਡੇ ਹੈ ਤੇ ਮੁਕੱਦਮਾ ਦਰਜ ਕਰ ਲਿਆ।
ਮੁੱਢਲੀ ਕੋਈ ਜਾਣਕਾਰੀ ਮਿਲਦੀ ਹੋਵੇ, ਕੋਈ ਕੀ ਮਸਲਾ ਕੀ ਹੈ ਜੀ, ਕਿਉਂ ਕੀ ਮਤਲਬ?
ਮੁੱਢਲੀ ਤਾਂ ਇਹ ਹੈ, ਜਿਹੜਾ ਇਹਦਾ ਦੋਸਤ ਹੈ ਜਿਹੜਾ ਇਹ ਦਾਖਲ ਹੈਗਾ, ਉਹਨੂੰ ਅਸੀਂ ਸ਼ਾਮ ਨੂੰ ਤਫਤੀਸ਼ ਕਰਾਂਗੇ। ਉਹ ਤੋਂ ਪੁੱਛਗਿੱਛ ਕਰਕੇ ਜੋ ਮਤਲਬ ਪਤਾ ਲੱਗੂਗਾ ਅਸਲ 'ਚ ਕੀ ਕਾਰਨ ਹੈ।
ਜਾਣੀ ਕਿ ਦੋਸਤ ਨੇ ਦੋਸਤ ਨੂੰ ਪਿਆ ਦਿੱਤਾ?
ਹਾਂਜੀ।
ਠੀਕ। ਇਕੱਠੇ ਪੜ੍ਹਦੇ ਸੀਗੇ ਜੀ?
ਪਹਿਲਾਂ ਇਕੱਠੇ ਪੜ੍ਹਦੇ ਰਹੇ ਆ 10ਵੀਂ ਤੱਕ, ਹੁਣ ਪਲੱਸ 1 ਸੀਗੇ।
ਠੀਕ ਹੈ ਜੀ।
ਜੀ।
ਠੀਕ।